11 ਟਰੱਕ ਸਮੱਗਰੀ ਦੇ ਜਿਹਦੇ ਵਿੱਚ ਲੋਕਾਂ ਦੇ ਲਈ ਰਾਸ਼ਨ ਆ ਪੰਜਾਬ ਜੋ ਦੇਸ਼ ਦਾ ਢਿੱਡ ਪਰਦਾ ਹੈ ਅੱਜ ਖੁਦ ਹੜ ਦੀ ਮਾਰ ਹੇਠ ਆਇਆ ਪਿਆ ਹੈ ਪੰਜਾਬ ਦੇ 7 ਜ਼ਿਲ੍ਹੇ ਹੜ ਦੀ ਮਾਰ ਹੇਠ ਨੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਲੋਕਾਂ ਦੇ ਕੰਮਕਾਰ ਠੱਪ ਹੋ ਚੁੱਕੇ ਨੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਖੜ ਦੀ ਮਾਰ ਹੇਠਾਂ ਆਏ ਲੋਕ ਕਈ ਦਿਨਾਂ ਤੋਂ ਭੁੱਖੇ ਤਹਾਏ ਆਪਣੇ ਘਰਾਂ ਦੀਆਂ ਛੱਤਾਂ ਤੇ ਜਾਂ ਫਿਰ ਆਪਣੇ ਘਰਾਂ ਦੇ ਵਿੱਚ ਪਾਣੀ ਦੇ ਵਿੱਚ ਜ਼ਿੰਦਗੀ ਗੁਜ਼ਰਬਸਰ ਕਰਨ ਦੇ ਲਈ ਫਸੇ ਹੋਏ ਨੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਤੇ ਇਹਨਾਂ ਲੋਕਾਂ ਦਾ ਢੇਡ ਪਰਣ ਦੇ ਲਈ ਰਾਸ਼ਨ ਦੇ 11 ਟਰੱਕ ਕੈਬਨਟ ਮੰਤਰੀ ਅਮਨ अरोड़ा ਦੇ ਵੱਲੋਂ ਭੇਜੇ ਗਏ ਨੇ ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਵੱਲੋਂ ਭੇਜਿਆ ਜਾ ਰਿਹਾ ਪਾਣੀ ਘਟ ਕਰਨ ਦੀ ਚਿੱਠੀ ਤੋਂ ਬਾਅਦ ਅਮਨ अरोड़ा ਨੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਉੱਤੇ ਵੱਡਾ ਬਿਆਨ ਦਿੱਤਾ ਹੈ ਕਿ ਇਸ ਵਾਰੀ ਕੁਦਰਤੀ ਮਾਰ ਹੈ ਜਿਹੜੀ ਉਹ ਪੰਜਾਬ ਦੇ ਉੱਪਰ ਔਰ ਬਾਕੀ ਜੋ ਨਾਰਥਰਨ ਸਟੇਟਸ ਨੇ ਉਹਨਾਂ ਦੇ ਉੱਪਰ ਵੀ ਕਾफी ਪਈ ਹੈ ਪੰਜਾਬ ਦੇ ਵਿੱਚ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ بارشਾਂ ਨੇ ਜਿਹੜੀਆਂ ਉਹ ਪਈਆਂ ਨੇ ਔਰ ਉਸ ਤੋਂ ਵੀ ਵੱਡੀ ਹਾਲਾਤ ਗੰਭੀਰ ਬਣ ਗਏ ਕਿਉਂਕਿ ਜੋ ਪਹਾੜੀ ਇਲਾਕੇ ਜਿ ਹਿਮਾਚਲ ਵਗੈਰਾ ਦੇ ਵਿੱਚੋਂ ਜੋ ਪਾਣੀ ਆ ਰਿਹਾ ਹੈ ਜੋ ਤੇ ਫਲੈਸ਼ ਫਲਡ ਹੋ ਰਹੇ ਨੇ ਬੱਦਲ ਫਟ ਰਹੇ ਨੇ ਉਹਦੀ ਵਜੇ ਕਰਕੇ ਪੰਜਾਬ ਦੇ ਤਕਰੀਬਨ 8-9 ਜ਼ਿਲ੍ਹੇ ਨੇ ਜਿਹੜੇ ਕਾफी ਪ੍ਰਭਾਵਿਤ ਹੋਏ ਨੇ ਤੱਕੇ ਸਾਰੇ ਨੇ ਇੱਕ ਆਪ ਦੀ ਨੈਤਿਕ ਤੌਰ ਦੇ ਉੱਪਰ ਜ਼ਿੰਮੇਵਾਰੀ ਸਮਝਦੇ ਹੋਏ ਇਹ ਅੱਜ ਕੰਮ ਸਿਰੇ ਚੜੇ ਜਾ ਰਹੇ 11 ਟਰੱਕ ਸਮੱਗਰੀ ਦੇ ਜਿਹਦੇ ਵਿੱਚ ਲੋਕਾਂ ਦੇ ਲਈ ਰਾਸ਼ਨ ਪਾਣੀ ਔਰ ਪਸ਼ੂਆਂ ਦੇ ਲਈ ਚਾਰਾ ਇਹ ਤਿੰਨ ਚੀਜ਼ਾਂ ਦੀ ਹੀ ਮੇਨ ਡਿਮਾਂਡ ਹੈ ਜਿਹੜੀ ਉਹਨਾਂ ਏਰੀਆਜ਼ ਦੇ ਵਿੱਚ ਆ ਰਹੀ ਸੀਗੀ ਤੇ ਇਹਦੇ 11 ਟਰੱਕ ਨੇ ਜਿਹੜੇ ਉਹ ਅੱਜ ਸਨਾਮ ਦੀ ਸ਼੍ਰੀ ਉਗਰ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਉਹਨਾਂ ਇਲਾਕਿਆਂ ਦੇ ਵਿੱਚ ਭੇਜ ਰਹੇ ਆ ਜਦੋਂ ਸਾਰਾ ਕਿਉਂਕਿ ਸਾਡੀ ਕੱਲ ਮੀਟਿੰਗ ਵੀ ਸੀਗੀ ਸੀਐਮ ਸਾਹਿਬ ਨੇ ਮੀਟਿੰਗ ਲਈ ਸੀਗੀ ਤੇ ਵੈਸੇ ਮੈਂ ਸਰਕਾਰਾਂ ਦੇ ਪਾਸਿਓਂ ਵੀ ਔਰ ਆਰਗੇਨਾਈਜੇਸ਼ਨਾਂ ਦੇ ਪਾਸਿਓਂ ਵੀ ਜਦੋਂ ਪਤਾ ਕੀਤਾ ਤੇ ਤਕਰੀਬਨ 6 ਏਰੀਆਜ਼ ਨੇ ਜਿਹੜੇ ਮੈਨੂੰ ਲੱਗਿਆ ਕਿ ਜਿੱਥੇ ਸਭ ਤੋਂ ਵੱਧ ਇਸ ਸਮੇਂ ਰਾਸ਼ਨ ਦੀਆਂ ਚਾਰੇ ਦੀ ਲੋੜ ਹੈ ਜਿਹਦੇ ਵਿੱਚ ਡੇਰਾ ਬਾਬਾ ਨਾਨਕ ਅਜਨਾਲਾ ਰਾਜਾਸਾਨਸੀ ਫਾਜ਼ਲ ਕਾ ਔਰ ਭੁਆ ਔਰ ਪੱਟੀ ਇਹਨਾਂ 6 ਇਲਾਕਿਆਂ ਦੇ ਵਿੱਚ ਇਹ ਗੱਡੀਆਂ ਨੇ ਜਿਹੜੀਆਂ ਇਹ ਜਾ ਰਹੀਆਂ ਨੇ ਔਰ ਇਸਲਾਵਾ ਇਸ ਤਰ੍ਹਾਂ ਕਿ ਬਹੁਤ ਇਲਾਕਿਆਂ ਦਾ ਪਾਣੀ ਹਜੇ ਖੜਾ ਹੀ ਹੈ ਸੋ ਐਕਚੁਅਲ ਨੁਕਸਾਨ ਤਾਂ ਇਸ ਪੋਜੀਸ਼ਨ ਤੇ ਦਾਦਾ ਅਨੁਮਾਨ ਲਗਾਉਣਾ ਮੈਂ ਸਮਝਦਾ ਕਿ ਨਹੀਂ ਲੱਗ ਸਕਦਾ ਹੈਗਾ ਪਰ ਇੱਕ ਚੀਜ਼ ਦਾ ਜ਼ਰੂਰ ਵਾਦਾ ਕਰਦੇ ਆ ਸਰਕਾਰ ਵੱਲੋਂ ਕਿ ਸਰਕਾਰ ਪਹਿਲੇ ਦਿਨ ਤੋਂ ਉបੰਪਾਰ ਹੋ ਕੇ ਇਸ ਨੂੰ ਰելիਫ ਕਰ ਜਾਂਦੇ ਵਿੱਚ ਲੱਗੀ ਹੋਈ ਹੈ ਔਰ ਸਭ ਤੋਂ ਵੱਡੀ ਇਹ ਦੇਖੋ ਅਜੇ ਸਮੇਂ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਇਨਸਾਨੀ ਜਾਨ ਬਚਾਈ ਜਾਵੇ ਡੰਗਰਾ ਪਸ਼ੂ ਦੀ ਜਾਨ ਬਚਾਈ ਜਾਵੇ ਸੋ ਅਜੇ ਤਾਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਇਹਦੇ ਨਾਲ ਨਾਲ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਕਿਉਂਕਿ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ ਕੇਂਦਰ ਸਰਕਾਰ ਨਿਗੂਣਾ ਜਾਂ 6600 ਰੁਪਏ ਜਿਹੜਾ ਉਹ ਪਰ ਇਕਰ ਦਿੰਦੀ ਹੈ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਵੀ ਵਧਾਓ ਲੱਖਾਂ ਏਕੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਸੋ ਉਹਨਾਂ ਨੂੰ ਵੀ ਅਪੀਲ ਕਰਦੇ ਆ ਸੰਗਰੂਰ ਪਟਿਆਲਾ ਘੱਗਰ ਦਾ ਇਲਾਕਾ ਹੈ ਜਿਹੜਾ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ ਪਰ ਅਲਰਟ ਰਹਿਣ ਦੀ ਜ਼ਰੂਰਤ ਹੈ ਸੋ ਸਰਕਾਰ ਦੀ ਨਿਗਰਾਨੀ ਬਣੀ ਹੋਈ ਹੈ ਮੈਂ ਸਮਝਦਾ ਕਿ ਪ੍ਰਮਾਤਮਾ ਸੁੱਖ ਰੱਖ ਕੇ ਬਚੇ ਖੀ ਰਹੇਗੀ ਉਹ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਹੈ ਉਹ ਉੱਤਰ ਕੇ ਗਰਾਊਂਡ ਦੇ ਉੱਪਰ ਕਰੋ ਸੋ ਵਿਰੋਧੀਆਂ ਦਾ ਨਹੀਂ ਵੀ ਨਹੀਂ ਬੇਨਤੀ ਕਰੂਗਾ ਪਰ ਜੇ ਕਿਸੇ ਨੇ ਰਾਜਨੀਤੀ ਕਰਨੀ ਹੈ ਭਾਈ ਆਪਾਂ ਰੋਕ ਵੀ ਨਹੀਂ ਸਕਦੇ ਉਹ ਕਰ ਲੈਣਾ ਆਪਾਂ ਤਾਂ ਸਿਰਫ ਔਰ ਸਿਰਫ ਇਸ ਸਮੇਂ ਇਨਸਾਨੀਅਤ ਦੀ ਡਿਊਟੀ ਨੂੰ ਆਉਂਦਾ ਆਪਣਾ ਸਾਰਾ ਨਾ ਪਾ ਰਹੇ ਨੇ ਪਾਣੀ ਵਾਧੂ ਪਹਿਲਾਂ ਤੇ ਪੰਜਾਬ ਨੂੰ ਉਦੋਂ ਕੇਂਦਰ ਨੇ ਵੀ ਹਰਿਆਣੇ ਨੇ ਵੀ ਬਹੁਤ ਭੰਡਿਆ ਬਹੁਤ ਮੰਨਣ ਦੀ ਕੋਸ਼ਿਸ਼ ਕੀਤੀ ਆਹੀ ਤਾਂ ਸੀਐਮ ਸਾਹਿਬ ਦੀ ਸਰਕਾਰ ਵੀ ਤੇ ਅਸੀਂ ਲੋਕ ਸਾਰੇ ਕਹਿ ਰਹੇ ਸੀਗੇ ਕਿ ਜਦੋਂ ਇੱਥੇ ਪਾਣੀ ਚਾਹੀਦਾ ਉਦੋਂ ਕਹਿੰਦੇ ਸਾਨੂੰ ਦੇ ਦਿਓ ਤੇ ਹੁਣ ਜਦੋਂ ਪਾਣੀ ਹੋ ਗਿਆ ਸੀਐਮ ਸਾਹਿਬ ਨੇ ਚਿੱਠੀ ਲਿਖੀ ਤੇ ਹੁਣ ਕਹਿੰਦੇ ਸਾਨੂੰ ਪਾਣੀ ਚਾਹੀਦਾ ਨਹੀਂ ਹੈ ਕਿ ਜਿਹੜਾ ਸਾਡਾ ਕੋਟਾ ਬਣਦਾ ਉਹ ਵੀ ਕੀ ਜੇ ਤਾਂ ਜਦੋਂ ਮਾਰ ਪੈਣੀ ਹੈ ਉਦੋਂ ਮਾਰ ਕੱਲਾ ਪੰਜਾਬ ਚੱਲੇ ਤੇ ਜਦੋਂ ਲੋੜ ਹੈ ਉਦੋਂ ਆਪਦੇ ਲੋਕਾਂ ਨੂੰ ਤੇ ਆਪਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਹਰਿਆਣੇ ਨੂੰ ਪਾਣੀ ਦਈਏ ਇਹ ਕਿੱਥੋਂ ਦੀ ਵਾਜਬ ਗੱਲ ਹੈ ਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਸੋ ਇਸ ਕਰਕੇ ਇਹ ਚਿੱਠੀ ਲਿਖਣ ਦਾ ਹੀ ਸਾਡਾ ਮਕਸਦ ਇਹ ਹੀ ਸੀਗਾ ਕਿ ਭਾਈ ਤੁਸੀਂ ਬਹੁਤ ਪਾਣੀ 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 ਕਰਦੇ ਸੀਗੇ ਹੁਣ ਲੈ ਲਓ ਭਰਾ ਜੇ ਵਿਫਤਕ ਪਈ ਹੈ ਤੇ ਸੁਭਾਉ ਨਾ ਤੇ ਉਹਦੇ ਵਿੱਚ ਪਿੱਛੇ हट ਗਏ ਸੋ ਇਸ ਕਰਕੇ ਇਹਦੇ ਨਾਲ ਬੀਜੇਪੀ ਦਾ ਵੀ ਕੇਂਦਰ ਸਰਕਾਰ ਦਾ ਵੀ ਹਰਿਆਣਾ ਸਰਕਾਰ ਦਾ ਵੀ ਚਿਹਰੇ ਜਿਹੜਾ ਉਹਨਾਂ